ਸ਼ੇਰ, ਤੇਂਦੂਏ, ਜੰਗਲੀ ਜਾਨਵਰਾਂ ਦਾ ਪੰਜਾਬ ਦਾ ਇਹ ਏਰੀਆ, ਜਿੱਥੇ ਕਿ ਜਾਨਵਰ ਦਿਨ ਵੇਲੇ ਹੀ ਤੁਹਾਨੂੰ ਦਿਸ ਦੇਣਗੇ, ਜਿੱਥੇ ਜੰਗਲੀ ਜਾਨਵਰ ਸ਼ਿਕਾਰ ਕਰਦੇ ਆ।
ਮਿੰਟ ਇੱਕ ਮਿੰਟ। ਐਦਾਂ ਜਿਹੜੇ ਜਾਨਵਰ ਆ, ਪੰਛੀ ਆ, ਉਹ ਪਾਣੀ ਕੱਢ ਕੇ ਪੀਣ ਦੀ ਕੋਸ਼ਿਸ਼ ਕਰਦੇ ਆ ਥੱਲੇ, ਕਿਉਂਕਿ ਪਾਣੀ ਦਾ। ਲਓ ਜੀ, ਮਿਲ ਗਿਆ ਸਾਨੂੰ ਬਜ਼ੁਰਗ, ਮੈਂ ਘਰ ਗਿਆ, ਸਾਂਭਰ ਮਿਲ ਗਿਆ ਸਾਨੂੰ ਤੇ ਉਹ ਦਿਖਾਉਣੇ। ਤੇ ਇੱਕ ਹੋਰ ਸਾਂਭਰ ਸਾਨੂੰ ਸ਼ਿਕਾਰ ਕੀਤਾ ਹੋਇਆ ਮਿਲ ਗਿਆ, ਕਾਫੀ ਟਾਈਮ ਹੋ
ਅੱਛਾ, ਬਾਘ ਉਹਦੇ ਵੀ ਬੱਚੇ ਹੈਗੇ ਬਾਘ ਦੇ?
ਨਹੀਂ, ਬਾਗ ਤਾਂ ਨਰ ਮਾਦਾ ਹੁੰਦੇ ਨਾ।
ਅੱਛਾ, ਨਰ ਮਾਦਾ ਹੁੰਦੇ, ਠੀਕ ਹੈ ਜੀ।
ਆ ਗਿਆ ਜੀ। ਹੁਣ ਰੇਤਲਾ ਇਲਾਕਾ ਆ ਗਿਆ, ਤੁਸੀਂ ਦੇਖੋ ਪਾਣੀ ਹੈ ਨਹੀਂ ਇੱਥੇ, ਪਾਣੀ ਸੁੱਕ ਚੁੱਕਾ ਆ।
ਹਾਂ, ਪਾਣੀ ਹੈ ਨਹੀਂ।
ਤੇ ਹੁਣ ਬਜ਼ੁਰਗ ਸਾਨੂੰ ਲੈ ਕੇ ਚੱਲੇ ਆ ਇੱਕ ਹੋਰ ਜਗ੍ਹਾ ਤੇਂਦੂਏ ਦੀ, ਜਿੱਥੇ
ਇੱਧਰ ਨੂੰ ਵੀ ਆ।
ਅੱਜ ਤੁਹਾਨੂੰ ਮੈਂ ਟਰੈਕਿੰਗ ਤੇ ਲੈ ਕੇ ਜਾ ਰਿਹਾ ਹਾਂ। ਇੱਕ ਅਜਿਹੇ ਖਤਰਨਾਕ ਪਿੰਡ ਦੇ ਵਿੱਚ ਆਪਾਂ ਜਾ ਰਹੇ ਹਾਂ ਜਿੱਥੇ ਕਿ ਜਾਨਵਰ ਦਿਨ ਦੇ ਟਾਈਮ ਤੇ ਦੁਪਹਿਰ ਦੇ ਟਾਈਮ ਵੀ ਦੇਖੇ ਜਾ ਸਕਦੇ ਆ, ਉਹਨਾਂ ਦੀਆਂ ਪੈੜਾਂ ਦੇਖੀਆਂ ਜਾ ਸਕਦੀਆਂ ਆ। ਆਪਾਂ ਜਾ ਕੇ ਪਿੰਡ ਦੇ ਵਿੱਚ ਬਜ਼ੁਰਗਾਂ ਨੂੰ ਵੀ ਮਿਲਣਾ ਆ, ਜਿੱਦਾਂ ਕਿ ਤੁਹਾਨੂੰ ਮੈਂ ਲਾਸਟ ਟਾਈਮ ਵਾਅਦਾ ਕੀਤਾ ਸੀ, ਉਹਨਾਂ ਨੂੰ ਨਾਲ ਲੈ ਕੇ ਜਾਵਾਂਗੇ। ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਇਸ ਪਿੰਡ ਦਾ ਟਰੈਕ ਕਰਾਈਏ, ਜੰਗਲ ਦੇ ਏਰੀਏ ਦਾ, ਤੁਹਾਨੂੰ ਜਾਨਵਰ ਵੀ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ। ਤੇ ਇਹ ਪਿੰਡ ਖਤਰਨਾਕ ਹੋਣ ਦੇ ਨਾਲ ਨਾਲ ਖੂਬਸੂਰਤ ਵੀ ਆ। ਇਹ ਪਿੰਡ ਆਪਣੇ ਪੰਜਾਬ ਦਾ ਹੀ ਪਿੰਡ ਆ। ਸੋ ਤੁਹਾਡਾ ਸਵਾਗਤ ਆ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਹੁਣ ਚੱਲਦੇ ਅੱਗੇ।
ਹੁਣ ਅਸੀਂ ਚੱਲ ਪਏ ਆ ਜੀ ਤੇ ਬਜ਼ੁਰਗਾਂ ਦਾ ਪਤਾ ਲੱਗ ਗਿਆ, ਬਜ਼ੁਰਗ ਥੋੜਾ ਜਿਹਾ ਅੱਗੇ ਚੱਲ ਗਏ ਆ ਤੁਰ ਕੇ, ਆ ਪਹਾੜੀ ਜੀ ਪਾਰ ਕਰਕੇ ਤਾਂ ਫੇਰ ਹੀ ਜਾਣਾ ਪੈਣਾ ਬਜ਼ੁਰਗਾਂ ਦੇ ਕੋਲ, ਤੇ ਕਿਉਂਕਿ ਉਹ ਜੰਗਲ ਦੇ ਵਿੱਚ ਕਾਫੀ ਅੱਗੇ ਚਲੇ ਗਏ ਆ। ਤੇ ਲਓ ਜੀ, ਮਿਲ ਗਿਆ ਸਾਨੂੰ ਬਜ਼ੁਰਗ। ਸਾਹਮਣੇ ਤੁਸੀਂ ਦੇਖੋ ਸੂਰਜ ਡੁੱਬਣ ਵਾਲਾ, ਤੇ ਹੁਣ ਇਹਨਾਂ ਦੇ ਨਾਲ ਆਪਾਂ ਜਾਣਾ ਆ, ਵੀਡੀਓ ਦੇ ਨਾਲ ਬਣੇ ਰਹਿਣਾ ਜੀ। ਇਹ ਕਿਹੜਾ ਰਸਤਾ ਆ?
ਇਹ ਇਹ ਥੱਲੇ ਚੌਕ ਨੂੰ ਰਸਤਾ ਹੈ, ਸ਼ਿਵ ਬੋੜੀ ਮੰਦਰ ਹੈ।
ਅੱਛਾ ਜੀ,
ਬੋੜੀ ਹੈ ਪੁਰਾਣੀ, ਇਹ ਪਾਂਡਵਾਂ ਦੇ ਬਾਰੇ ਦੀ।
ਅੱਛਾ, ਪਾਂਡਵਾਂ ਦੀ ਬੌੜੀ ਆ ਜਿਹੜੀ ਥੱਲੇ।
ਹਾਂ,
ਹਾਂਜੀ, ਉਹ ਤੇ ਹੁਣ ਆਪਾਂ ਨੂੰ ਚੋ ਚੋ ਦੇ ਵਿੱਚ ਜਾਣਾ ਪਊ ਬਜ਼ੁਰਗੋ?
ਚੌਥ ਚੌਥ ਚੌਥ।
ਅੱਛਾ, ਚੋ ਦੇ ਵਿੱਚ ਦੀ ਜਾਣਾ ਪੈਣਾ। ਪਹਿਲਾਂ ਵੀ ਮਤਲਬ ਦੇਖਿਆ ਕਦੀ ਲੈਪੜ, ਤੇਂਦੂਆ, ਜਿੱਦਾਂ ਉਹਨਾਂ ਦੇ ਪੈੜਾਂ ਵਗੈਰਾ?
ਕੀ? ਹਾਂ ਹਾਂ, ਪੈੜਾਂ ਪੂੜਾਂ ਦੇਖੀਆਂ ਦੇਖੀ।
ਠੀਕ ਆ, ਠੀਕ ਆ। ਤਾਂ ਮਤਲਬ ਤੁਸੀਂ ਮਤਲਬ ਦੇਖਦੇ ਰਹੇ ਆ ਹਨਾ।
ਹਾਂ,
ਤੇ ਰਸਤਾ ਦੇਖ ਲਓ ਤੁਸੀਂ ਕਿੰਨਾ ਖਤਰਨਾਕ ਆ, ਮੈਂ ਫਿਸਲ ਗਿਆ। ਤੇ ਬਜ਼ੁਰਗੋ, ਤੁਹਾਡਾ ਕਦੀ ਆਮਾ ਆਮਣਾ ਸਾਹਮਣਾ ਹੋਇਆ ਹੋਵੇ ਤੇ?
ਆਹਮਣਾ ਸਾਹਮਣਾ ਹੋ ਜਾਂਦਾ ਕਈ ਵਾਰੀ।
ਅੱਛਾ, ਕਈ ਵਾਰੀ ਹੋ ਜਾਂਦਾ। ਤੇ ਫਿਰ ਇਦਾਂ ਦੀ ਸਿਚੁਏਸ਼ਨ 'ਚ ਕੀ ਕਰਦੇ ਆ ਤੁਸੀਂ?
ਹਾਂ ਜੀ, ਹੁਣ ਫਿਰ ਅਸੀਂ ਪਿੱਛੇ ਤੋਂ ਮੁੜ ਲੈਂਦੇ ਹਾਂ।
ਅੱਛਾ, ਪਿੱਛੇ ਨੂੰ ਮੁੜ ਜਾਂਦੇ ਆ, ਟੁੱਟ ਜਾਂਦਾ।
ਹਾਂ, ਨਹੀਂ ਪੈਂਦਾ, ਟੁੱਟ ਜਾਂਦਾ।
ਤੇ ਇੱਕ ਹੋਰ ਬਜ਼ੁਰਗ ਆਪਣੇ ਨਾਲ ਹੈ ਜੀ, ਤੇ ਇਹ ਵੀ ਇਹਨਾਂ ਦੇ ਨਾਲ ਹੀ ਹੁੰਦੇ ਆ। ਤੇ ਤੁਸੀਂ ਵੀ ਕਦੀ ਬਜ਼ੁਰਗੋ ਦੇਖਿਆ
ਬਾਘ ਜੀ? ਹਾਂਜੀ ਹਾਂਜੀ ਹਾਂਜੀ।
ਬਾਘ ਜਾਂ ਲੈਪੜ ਜਾਂ ਤੇਂਦੂਆ ਜਿੱਦਾਂ ਆਪਾਂ ਕਹੇ? ਤੇ ਦੱਸੋ ਆਪਣਾ ਕੁਝ ਐਕਸਪੀਰੀਅੰਸ ਜਿੱਦਾਂ ਤੁਸੀਂ ਕਦੀ ਦੇਖਿਆ ਹੋਵੇ।
ਮੈਂ ਤਾਂ ਸੜਕ 'ਤੇ ਦੇਖਿਆ ਤਾ।
ਅੱਛਾ, ਸੜਕ ਤੇ।
ਹਾਂਜੀ, ਇਹ ਜਿਹੜੇ ਪਿੱਛੇ ਘਰ ਹੈ ਨਾ।
ਕਿਹੜੀ ਸੜਕ ਤੇ? ਅੱਛਾ, ਘਰਾਂ ਵਾਲੀ ਸੜਕ ਜਿਹੜੀ ਮੇਨ, ਮਤਲਬ ਪਾਰ ਕਰਦਾ ਸੀ ਜਾਂ ਬੈਠਾ ਸੀ ਜਾਂ ਕਿੱਦਾਂ?
ਹਾਂਜੀ, ਪੱਕੀ ਸੜਕ 'ਤੇ। ਪਾਰ ਕਰਦਾ ਸੀ ਸੜਕ ਨੂੰ।
ਅੱਛਾ, ਤੇ ਫਿਰ?
ਫੇਰ ਟੱਪ ਗਿਆ ਉਹ ਸੜਕ ਦੇ ਪਾਰ ਹੀ।
ਅੱਛਾ, ਟੱਪ ਤੇ ਗਿਆ ਸੜਕ ਦੇ ਪਾਰ, ਕਿਉਂਕਿ ਜੰਗਲ ਦੇ ਵਿੱਚ ਹੀ ਘਰ ਆ ਹਨਾ।
ਹਾਂ, ਆਰ ਪਾਰ ਆਰ ਪਾਰ ਟੱਪ ਜਾਂਦਾ।
ਅੱਛਾ, ਆਰ ਪਾਰ ਟੱਪ ਗਿਆ, ਤੁਹਾਨੂੰ ਨਹੀਂ ਮਤਲਬ ਕੁਛ ਕਿਹਾ?
ਨਹੀਂ ਨਹੀਂ, ਇੱਦਾਂ ਨਹੀਂ ਬੋਲਦਾ।
ਅੱਛਾ, ਤੇ ਬਾਕੀ ਉਹ ਸਾਹਮਣੇ ਬਜ਼ੁਰਗ ਜਾ ਰਹੇ ਆ, ਤੇ ਹੁਣ ਅੱਗੇ ਚੱਲਦੇ ਆ।
ਤੇ ਅੱਗੇ ਜਾ ਕੇ ਹੁਣ ਆਪਾਂ ਬਣਾਉਨੇ ਆ, ਕਿਉਂਕਿ ਰਸਤਾ ਖਤਰਨਾਕ ਹੈ, ਥੋੜਾ ਲੱਭਣਾ ਵੀ ਪੈਣਾ। ਬਜ਼ੁਰਗ ਕਹਿੰਦੇ ਦੇਖਣਾ ਪੈਣਾ ਮੈਨੂੰ ਵੀ ਕਿੱਧਰ ਦੀ ਜਾਣਾ ਹੈ, ਤੇ ਮਿਲਦੇ ਆ ਅੱਗੇ ਜਾ ਕੇ। ਪਰ ਕੋਸ਼ਿਸ਼ ਕਰ ਰਹੇ ਆ ਉੱਥੇ ਤੱਕ ਪਹੁੰਚਣ ਦੀ ਜਿੱਥੇ ਲੈਪਰਡ ਰਹਿੰਦਾ ਆ, ਜਿੱਥੇ ਲੈਪਰਡ ਦੇ ਨਿਸ਼ਾਨ ਹੁੰਦੇ ਆ ਤੇ ਜਿੱਥੋਂ ਜਿੱਥੇ ਉਹ ਡੇਲੀ ਰਹਿੰਦਾ ਬਹਿੰਦਾ ਆ, ਜਿੱਥੇ ਉਹਦਾ ਜਗ੍ਹਾ ਆ ਰਹਿਣ ਦੀ, ਉੱਥੇ ਆਪਾਂ ਜਾ ਰਹੇ ਆ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ। ਕਿਸੇ ਜਾਨਵਰ ਦੀ ਆਵਾਜ਼ ਆਈ ਮੈਨੂੰ ਪੈੜਾਂ ਦੀ, ਤੇ ਬਾਕੀ ਹੁਣ ਮੈਨੂੰ ਥੱਲੇ ਜਾਣਾ ਪੈਣਾ। ਤੁਸੀਂ ਰਸਤਾ ਦੇਖ ਸਕਦੇ ਕਿੰਨਾ ਡੀਪ ਆ ਥੱਲੇ ਨੂੰ। ਬਜ਼ੁਰਗ ਇੱਧਰ ਦੀ ਲੰਘ ਗਏ ਆ ਥੱਲੇ, ਤੇ ਹੁਣ ਮੈਨੂੰ ਥੱਲੇ ਜਾਣਾ ਪੈਣਾ ਆ। ਸੋ ਤੁਸੀਂ ਅੱਗੇ ਜਾ ਕੇ ਮੈਂ ਤੁਹਾਡੇ ਨਾਲ ਗੱਲ ਕਰਦਾ ਜੀ। ਸਾਹ ਵੀ ਬਹੁਤ ਚੜ ਗਿਆ ਤੇ ਹੁਣ ਥੱਲੇ ਜਾਣਾ ਪੈਣਾ। ਪਹਿਲਾਂ ਚੜ੍ਹਾਈ ਚੜ੍ਹੀ ਆ, ਹੁਣ ਥੱਲੇ ਜਾਣਾ ਪੈਣਾ। ਚਲੋ ਜੀ, ਹੁਣ ਚੱਲਦੇ ਆ। ਉਹ ਉਤਰ ਆਏ ਆ ਜੀ ਥੱਲੇ, ਤੇ ਉਹ ਬਜ਼ੁਰਗ ਆ ਗਏ ਆ ਸਾਹਮਣੇ, ਤੇ ਹੁਣ ਥੱਲੇ ਉਤਰ ਆਏ ਆ ਆਪਾਂ। ਉਹ ਬਜ਼ੁਰਗ ਸਾਹਮਣੇ ਆ। ਹੁਣ ਅਸੀਂ ਚੱਲ ਪਏ ਆ ਜੀ ਅੱਗੇ, ਤੇ ਨਾਲ ਆਪਣੇ ਹੋਰ ਦੋ ਬਜ਼ੁਰਗ, ਪਹਿਲਾਂ ਤਾਂ ਦੋ ਬਜ਼ੁਰਗ ਸੀਗੇ ਹੀ, ਤੇ ਇੱਕ ਨਾਲ ਬਾਬਾ ਜੀ ਹੋਰ ਆਪਣੇ ਨਾਲ ਆ ਗਏ ਆ ਜੀ, ਇਹ ਵੀ ਨਾਲ ਆਪਣੇ ਜਾਣਗੇ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਆ ਕਿੰਨਾ ਖਤਰਨਾਕ ਰਸਤਾ ਆ ਤੇ ਅਸੀਂ ਕਿੰਨੀ ਉਚਾਈ ਤੋਂ ਆਏ ਆ। ਬਹੁਤ ਖਤਰਨਾਕ ਰਸਤਾ ਆ। ਇਹਨਾਂ ਨੇ ਕਿਹਾ ਵੀ ਇਕੱਲੇ ਨਹੀਂ ਤੁਹਾਨੂੰ ਜਾਣ ਦੇਣਾ, ਵੀ ਅਸੀਂ ਵੀ ਤੁਹਾਡੇ ਨਾਲ ਜਾਵਾਂਗੇ, ਕਿਉਂਕਿ ਇਹਨਾਂ ਨੂੰ ਸਾਰੇ ਰਸਤਿਆਂ ਦਾ ਪਤਾ ਆ ਇੱਧਰ ਦੇ, ਕਿਉਂਕਿ ਅਸੀਂ ਤਾਂ ਅਣਜਾਣ ਆ ਇਹਨਾਂ ਰਸਤਿਆਂ ਤੋਂ, ਤੇ ਇਹਨਾਂ ਨੂੰ ਸਾਰਾ ਪਤਾ ਆ ਬਜ਼ੁਰਗਾਂ ਨੂੰ। ਤੇ ਇਹ ਕਹਿੰਦੇ ਇਕੱਲੇ ਨਹੀਂ ਤੁਹਾਨੂੰ ਜਾਣ ਦੇਣਾ ਆਪਾਂ, ਤੇ ਇਸ ਕਰਕੇ ਇਹਨਾਂ ਨੂੰ ਵੀ ਨਾਲ ਲੈ ਕੇ ਚੱਲੇ ਆ। ਤੇ ਬਾਕੀ ਤੁਸੀਂ ਦੇਖ ਲਓ ਅਸੀਂ ਕਿੰਨੀ ਉਚਾਈ ਤੋਂ ਆਏ ਆ। ਉਹ ਸਾਹਮਣੇ ਤੁਸੀਂ ਪਹਾੜੀ ਦੇਖ ਰਹੇ ਆ, ਉੱਥੋਂ ਥੱਲੇ ਉਤਰ ਕੇ ਅਸੀਂ ਆਏ ਆ।
ਹੁਣ ਉਹ ਖਤਰਨਾਕ ਇਲਾਕਾ ਜੰਗਲ ਦਾ ਸ਼ੁਰੂ ਹੋ ਗਿਆ ਹੈ, ਜਿੱਥੇ ਕਿ ਜੰਗਲੀ ਜਾਨਵਰ, ਖਤਰਨਾਕ ਜਾਨਵਰ, ਸਾਂਭਰ, ਹਿਰਨ, ਸੂਰ ਤੇ ਲੈਪੜ ਨਜ਼ਰ ਆਉਂਦੇ ਆ। ਤੁਸੀਂ ਦੇਖ ਹੀ ਰਹੇ ਆ ਪਗਡੰਡੀ ਬਣੀ ਹੋਈ ਆ ਤੇ ਜੰਗਲ ਵੀ ਜਿਹੜਾ ਘਣਾ ਹੁੰਦਾ ਜਾ ਰਿਹਾ। ਹੁਣ ਬਜ਼ੁਰਗ ਸਾਨੂੰ ਉੱਥੇ ਤੱਕ ਲੈ ਕੇ ਜਾਣਗੇ।
ਤੇਂਦੂਆ ਤੇ ਉਹਨਾਂ ਦੇ ਨਾਲ ਬੱਚੇ ਵੀ ਹੈਗੇ?
ਹੂੰ ਬੱਚੇ ਵੀ ਹੈਗੇ ਨਾ।
ਅੱਛਾ, ਬੱਚੇ ਵੀ ਹੈਗੇ। ਜੇ ਬਾਈ ਚਾਂਸ ਆਪਾਂ ਨੂੰ ਮਿਲ ਜਾਂਦੇ ਆ ਤੇ ਕੀ ਹਮਲਾ ਵਗੈਰਾ ਤਾਂ?
ਵੈਸੇ ਹਮਲਾ ਤਾਂ ਨਹੀਂ ਕਰਦੇ, ਪਰ ਲੇਕਿਨ ਡਰ ਰਹਿੰਦਾ ਨਾ ਇੱਦਾਂ ਤਾਂ।
ਹਾਂ, ਠੀਕ ਠੀਕ ਹੈ।
ਅਸੀਂ ਵੀ ਇਕੱਲੇ ਨਹੀਂ ਘੁੰਮਦੇ, ਜੇ ਘੁੰਮੀਏ ਤਾਂ ਮਾੜਾ ਮੋਟਾ ਡੰਡਾ ਡੁੰਡਾ ਹੁੰਦਾ ਸਾਡੇ ਪਾਸ।
ਹੂੰ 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 ਤੇ ਬਾਈ ਚਾਂਸ ਮਿਲ ਜਾਂਦੇ ਆ ਤਾਂ ਫਿਰ?
ਪਹਿਲੀ ਗੱਲ ਤਾਂ ਰਿਸਕ ਬਿਨਾਂ ਰਿਸਕ ਤੋਂ ਬੰਦਾ ਆਉਂਦਾ ਨਹੀਂ ਇੱਥੇ ਕੋਈ ਵੀ।
ਆਉਂਦਾ ਨਹੀਂ ਕੋਈ ਵੀ।
ਜੇ ਕੋਈ ਰਿਸਕ ਭਰ ਕੇ ਆ ਵੀ ਜਾਂਦਾ ਹੈ ਤਾਂ ਉਹ ਫਿਰ ਲੋਈ ਲੋਈ ਨਿਕਲ ਜਾਂਦਾ।
ਹਾਂ, ਲੋਏ ਲੋਏ ਨਿਕਲ ਜਾਂਦਾ ਹੈ।
ਹਨੇਰੇ ਹੋਣ ਤੋਂ ਪਹਿਲਾਂ ਪਹਿਲਾਂ।
ਠੀਕ ਹੈ, ਠੀਕ ਹੈ।
ਬੱਚੇ ਦਿਖੇ ਦਿਖੇ ਛੋਟੀਆਂ ਪੈੜਾਂ ਦੇਖੀਆਂ।
ਹਾਂ, ਸੋ ਮਤਲਬ ਹੈਗੇ ਆ ਬੱਚੇ ਨਾਲ ਉਹਨਾਂ ਦੇ।
ਹੈਗੇ, ਹਾਂ।
ਸੋ ਦੋਸਤੋ, ਉਹਨਾਂ ਦੇ ਨਾਲ ਲੈਪੜ ਦੇ ਨਾਲ ਜਾਂ ਤੇਂਦੂਆ ਜਾਂ ਬਾਘ ਜੋ ਵੀ ਕਿਹਾ ਜਾਂਦਾ ਸਥਾਨਕ ਭਾਸ਼ਾ ਦੇ ਵਿੱਚ, ਇੱਥੇ ਸ਼ੇਰ ਨੂੰ ਸ਼ੇਰ ਹੀ ਕਹਿ ਦਿੰਦੇ ਆ, ਤੇ ਉਹਨਾਂ ਦੇ ਬੱਚੇ ਵੀ ਨਾਲ ਹੈਗੇ ਆ।
ਬੱਚੇ ਵੀ ਹੈਗੇ।
ਹਾਂ, ਤੇ ਖਤਰਾ ਹੈਗਾ ਆ, ਜਿੱਦਾਂ ਕਿ ਹੁਣ ਹਨੇਰਾ ਹਨੇਰਾ ਹੋ ਗਿਆ ਤੇ ਖਤਰਾ ਵੀ ਹੈਗਾ ਆ।
ਖਤਰਾ ਤਾਂ ਹੈ ਹੀ ਆ, ਖਤਰਾ ਤਾਂ ਹੈ ਹੀ।
ਤੇ ਕਿਉਂਕਿ ਸਾਡੀ ਰਿਕੁਐਸਟ ਕਰਨ ਤੇ ਹੀ ਇਹ ਨਾਲ ਆਏ ਸਾਡੇ।
ਹਾਂ
ਤੇ ਬਾਕੀ ਤੁਸੀਂ ਦੇਖ ਲਓ, ਇਹ ਆਪਣੇ ਪੰਜਾਬ ਦਾ ਹੀ ਏਰੀਆ ਆ, ਭੁਲੇਖਾ ਨਾ ਖਾ ਲਿਓ ਕਿਤੇ। ਬਾਕੀ ਇਹ ਖੱਡ ਵਾਲਾ ਏਰੀਆ ਤੁਸੀਂ ਦੇਖ ਰਹੇ ਆ। ਜਿੱਦਾਂ ਹੁਣ ਖੁੱਲਾ ਏਰੀਆ ਦੇਖੋ ਕਿੰਨਾ ਸੋਹਣਾ ਆ।
ਹਾਂ, ਦੇਖੋ ਖੁੱਲ੍ਹਾ ਖੁੱਲ੍ਹਾ।
ਤੇ ਕੀ ਇੱਥੇ ਮਤਲਬ ਅਗਰ ਕਿਸੇ ਨੇ ਆਉਣਾ ਹੋਵੇ ਫੈਮਿਲੀ ਦੇ ਨਾਲ ਤੇ ਆ ਸਕਦਾ ਦਿਨੇ ਦਿਨ?
ਹਾਂ, ਆ ਸਕਦੇ ਦਿਨੇ ਦਿਨੇ।
ਵਧੀਆ ਲੋਕੇਸ਼ਨ ਹੈ ਨਾ, ਫੈਮਿਲੀ ਨਾਲ ਵਧੀਆ ਸਪੈਂਡ ਕਰ ਸਕਦੇ ਦਿਨ।
ਹਾਂ ਹਾਂ, ਵਧੀਆ ਵਧੀਆ।
ਤੇ ਅਗਰ
ਆਉਂਦੇ ਆ ਮਤੇ ਬੰਦੇ ਇੱਥੇ, ਆਪਣਾ ਇੰਜੋਏ ਕਰਦੇ ਆ, ਘੁੰਮ ਕੇ ਚੱਲ ਜਾਂਦੇ ਦਿਨੇ ਦਿਨੇ।
ਇੰਜੋਏ ਕਰਦੇ ਹੈ ਨਾ। ਸੋ ਦੋਸਤੋ, ਅਗਰ ਤੁਸੀਂ ਡਿਫਰੈਂਟ ਕੁਝ ਕਰਨਾ ਚਾਹੁੰਦੇ ਆ ਤਾਂ ਤੁਸੀਂ ਆਪਣੀ ਫੈਮਿਲੀ ਨਾਲ ਇੱਥੇ ਦਿਨੇ ਦਿਨੇ ਆ ਸਕਦੇ ਆ।
ਹਾਂ, ਆ ਸਕਦੇ।
ਬਾਕੀ ਤੁਸੀਂ ਐਜ਼ ਏ ਗਾਈਡ, ਟੂਰ ਗਾਈਡ ਇਹਨਾਂ ਨੂੰ ਵੀ ਤੁਸੀਂ ਆਪਣੇ ਨਾਲ ਲੈ ਕੇ ਜਾ ਸਕਦੇ, ਕਿਉਂਕਿ ਇਹਨਾਂ ਨੂੰ ਇਸ ਲੋਕੇਸ਼ਨ ਬਾਰੇ ਪਤਾ ਆ ਤੇ ਇਹਨਾਂ ਨੂੰ ਇਸ ਲੋਕੇਸ਼ਨ ਬਾਰੇ ਪਤਾ ਆ।
ਹਾਂ ਇਲਾਕੇ ਦਾ ਪਤਾ।
ਜੋ ਵੀ ਇਹਨਾਂ ਦਾ ਖਰਚਾ ਪਾਣੀ ਆ ਉਹ ਤੁਸੀਂ ਆਪ ਦੇਖ ਲਿਓ, ਆ ਕੇ ਪੁੱਛ ਲਿਓ, ਤੇ ਇਹ ਤੁਹਾਨੂੰ ਆਪ ਇਸ ਜਗ੍ਹਾ ਤੇ ਲੈ ਕੇ ਆਉਣਗੇ ਸੇਫਲੀ ਤੇ ਸੇਫਲੀ ਤੁਹਾਨੂੰ ਵਾਪਸ ਵੀ ਲੈ ਕੇ ਜਾਣਗੇ ਅਗਰ ਤੁਹਾਡੇ ਨਾਲ ਬੱਚੇ ਆ ਤਾਂ, ਤੇ ਕਿਉਂਕਿ ਨਾਲ ਹੋਣਗੇ ਇਹ ਤੇ ਥੋੜੀ ਸੇਫਟੀ ਫੀਲ ਹੋਊਗੀ ਤੁਹਾਨੂੰ।
ਇਹ ਦੇਖੋ ਨਾ ਪਾਣੀ, ਪਾਣੀ ਦਾ ਛੱਪੜ।
ਤੇ ਐਜ਼ ਅ ਟੂਰ ਗਾਈਡ ਤੁਸੀਂ ਇਹਨਾਂ ਨੂੰ ਵੀ ਨਾਲ ਲੈ ਕੇ ਜਾ ਸਕਦੇ ਆ, ਇਹਨਾਂ ਨੂੰ ਇਸ ਏਰੀਆ ਬਾਰੇ ਪਤਾ ਆ।
ਹੋਰ ਵਧੀਆ ਜੀ।
ਤੇ ਤੁਸੀਂ ਕਿਹੜੇ ਪਿੰਡ ਤੋਂ ਜੀ? ਤੇ ਜਿੱਦਾਂ ਮੈਂ ਦੇਖਿਆ ਵੀ ਏਰੀਆ ਖਤਰਨਾਕ ਆ, ਜੰਗਲੀ ਏਰੀਆ, ਸ਼ਾਮ ਦਾ ਟਾਈਮ ਆ, ਤੇ ਤੁਹਾਨੂੰ ਕਦੀ ਲੈਪੜ ਵਗੈਰਾ ਸ਼ੇਰ ਵਗੈਰਾ ਨਜ਼ਰ ਆਇਆ?
ਹਾਂਜੀ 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 ਹਾਂਜੀ। ਬਥੇਰੀ ਵਾਰ ਟੱਕਰ।
ਅੱਛਾ, ਬਥੇਰੀ ਵਾਰ ਟੱਕਰਿਆ।
ਬਹੁਤ। ਕਰਨਾ ਕੀ ਹੈ, ਕੁਛ ਨਹੀਂ ਕਰਨਾ, ਆ ਜਾਈਦਾ, ਇੱਦਾਂ ਨਹੀਂ ਪੈਂਦਾ, ਮਤਲਬ ਬੰਦੇ ਨੂੰ ਕਹਿੰਦਾ ਨਹੀਂ ਕੁਛ ਵੀ ਇੱਦਾਂ।
ਅੱਛਾ ਜੀ, ਦੇਖ ਕੇ ਮੁੜ ਜਾਣਾ।
ਦੇਖ ਕੇ ਮੁੜ ਜਾਣਾ। ਹਾਂ, ਉਹਦੇ ਲਾਗੇ ਨਹੀਂ ਜਾਣਾ।
ਠੀਕ ਆ। ਅਗਰ ਤੁਸੀਂ ਕੁਝ ਕਰਦੇ ਆ ਤਾਂ ਫਿਰ ਫਿਰ ਅਟੈਕ ਕਰਨਾ ਹਨਾ?
ਤਾਂ ਤਾਂ ਅਟੈਕ ਕਰਨਾ ਉਹ ਨਹੀਂ, ਫਿਰ ਫੇਰ ਕਰੂੰਗਾ। ਵੈਸੇ ਕੁੱਤੇ ਵਾਲਾ ਹਿਸਾਬ ਆ ਉਹਦਾ ਵੀ, ਜਿੱਦਾਂ ਹੀ ਛੇੜੋਗੇ ਤੁਸੀਂ, ਜਿੱਦਾਂ ਤੁਹਾਡਾ ਕੋਈ ਡੰਡਾ ਮਾਰਦੇ ਬਿਨਾਂ ਮਤਲਬ, ਅਗਲੇ ਦਾ ਪੈਣਾ ਹੀ ਹੈ ਫਿਰ।
ਤੇ ਠੀਕ ਆ, ਠੀਕ ਹੈ,
ਉਹ ਹਿਸਾਬ ਹੈ, ਉਹ ਹਿਸਾਬ ਹੈ, ਹੋਰ ਨਹੀਂ, ਇੱਦਾਂ ਨਹੀਂ ਪੈਂਦਾ ਕੋਈ ਵੀ, ਇੱਦਾਂ ਕੋਈ ਪਏਗਾ ਹੀ ਨਹੀਂ।
ਬਿਲਕੁਲ ਸਹੀ ਗੱਲ। ਤੁਸੀਂ ਠੀਕ ਹੈ, ਇੱਦਾਂ ਨਹੀਂ ਪੈਂਦਾ ਹਨਾ। ਤੇ ਮਤਲਬ ਸ਼ਾਮ ਦੇ ਟਾਈਮ ਥੋੜਾ ਡੇਂਜਰਸ ਹੈ ਨਾ ਏਰੀਆ।
ਹਾਂਜੀ, ਸ਼ਾਮ ਦੇ ਵੇਲੇ ਹੁਣ ਤਾਂ ਘੁੰਮਦਾ ਹੋਣਾ ਉਹ, ਹੁਣ ਟਾਈਮ ਨਿਕਲਦਾ ਉਹਦਾ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ।
ਠੰਡੇ ਇਲਾਕੇ ਮਤਲਬ ਸ਼ਾਮ ਨੂੰ ਘੁੰਮਦਾ, ਰਾਤ ਨੂੰ ਜ਼ਿਆਦਾ ਮਾੜਾ ਟਾਈਮ ਘੁੰਮਣ ਦਾ ਹੀ ਆ ਉਹਦਾ ਹੁਣ।
ਤੇ ਕਿਉਂਕਿ ਤੁਸੀਂ ਹੁਣ ਇਸ ਏਰੀਏ ਤੇ ਤੁਹਾਨੂੰ ਪਤਾ, ਤੁਸੀਂ ਫਿਰ ਉਸ ਹਿਸਾਬ ਨਾਲ ਕੰਮ ਕਰਦੇ ਹੈ ਨਾ।
ਇਹਦਾ ਸਾਨੂੰ ਤਾਂ ਪਤਾ ਹੀ ਹੈ, ਉਹ ਉਹ ਤਾਂ ਹੈ।
ਤੇ ਠੀਕ ਹੈ, ਮਤਲਬ ਤੁਹਾਡਾ ਕਹਿਣ ਦਾ ਅਗਰ ਛੇੜਾਂਗੇ ਉਹਨੂੰ ਫੇਰ ਹੀ ਪਊਗਾ, ਉੱਦਾਂ ਨਹੀਂ ਹਨਾ।
ਇੱਦਾਂ ਨਹੀਂ ਕਹੂੰਗਾ ਕੁਛ ਵੀ, ਇੱਦਾਂ ਨਹੀਂ ਕਹਿੰਦਾ ਕੁਛ ਵੀ।
ਤੇ ਠੀਕ ਹੈ ਭਾਜੀ, thank you ਜੀ, ਕਰੋ ਜੀ ਆਪਣਾ ਕੰਮ ਤੁਸੀਂ।
ਹਾਂਜੀ, ਓਕੇ, ਕੋਈ ਨਹੀਂ, ਕੰਮ ਕਰ।
ਹਾਂਜੀ ਹਾਂਜੀ। ਆ ਗਿਆ ਜੀ ਹੁਣ ਰੇਤਲਾ ਇਲਾਕਾ ਆ ਗਿਆ, ਤੁਸੀਂ ਦੇਖੋ ਪਾਣੀ ਹੈ ਨਹੀਂ ਇੱਥੇ, ਪਾਣੀ ਸੁੱਕ ਚੁੱਕਾ ਆ।
ਹਾਂ, ਪਾਣੀ ਹੈ ਨਹੀਂ।
ਤੇ ਬਾਕੀ ਹੁਣ ਇੱਕ ਸਾਂਭਰ ਦਾ ਤੁਹਾਨੂੰ ਪਿੰਜਰ ਦਿਖਾਉਂਦੇ ਆ ਵੀ ਜੇ ਤੋਂ ਸਾਬਤ ਹੁੰਦਾ ਆ, ਜੇ ਤੋਂ ਸਾਬਤ ਹੁੰਦਾ ਆ ਵੀ ਇੱਥੇ ਲੈਪੜ ਵਗੈਰਾ ਹੈਗੇ ਆ।
ਉਹ ਬਾਘ ਨੇ ਮਾਰਿਆ।
ਤੁਹਾਨੂੰ ਮੈਂ ਇੱਥੇ ਪਿੰਜਰ ਦਿਖਾਉਣਾ ਆ।
ਹਾਂ,
ਆਹ ਦੇਖੋ ਜੀ ਸਾਂਭਰ ਦਾ ਪਿੰਜਰ।
ਅੰਬਰ ਖਾਧੀ ਬਾਘ ਨੇ।
ਤੇ ਇਹ ਕਿੰਨੇ ਕੁ ਪੁਰਾਣੇ ਹੋ ਸਕਦੇ ਜੀ?
ਇਹ ਹੋਣੇ ਦਸ ਦਿਨ, ਅੱਠ ਦਸ ਦਿਨ, ਅੱਠ ਦਸ ਦਿਨ ਸੁੱਕ ਗਿਆ ਨਾ।
ਦਸ ਕੁ ਦਿਨ ਪੁਰਾਣਾ ਹੋਊਗਾ ਨਾ, ਅੱਠ।
ਹੋਰ ਦੇਖੋ, ਸਾਰੇ ਖੁਰ ਨਾਲ ਆ।
ਆਹ ਦੇਖੋ ਜੀ, ਤੁਸੀਂ ਦੇਖ ਰਹੇ ਆ,
ਮਾਰਿਆ ਇੱਥੇ, ਘਸੀਟ ਕੇ ਲਿਆਂਦਾ।
ਤੇ ਘੜੀਸ ਕੇ ਲਿਆਂਦਾ ਇੱਥੇ। ਬਜ਼ੁਰਗ ਕਹਿੰਦੇ, ਬਜ਼ੁਰਗੋ ਦੱਸਿਓ ਜਰਾ ਕਿੱਥੇ ਸ਼ਿਕਾਰ ਹੋਇਆ?
ਇੱਥੇ ਕੁ ਹੋਇਆ ਇਹ। ਇੱਥੇ ਸ਼ਿਕਾਰ ਕੀਤਾ, ਘਸੀਟ ਇਹ ਸੋਹਣੀ ਲੱਗੀ ਘਸੀਟ, ਇੱਧਰ ਖਿੱਚ ਕੇ ਲੈ ਗਿਆ, ਇੱਥੇ ਲੈ ਗਿਆ।
ਇੱਥੇ ਹੈ ਨਾ ਸ਼ਿਕਾਰ ਦੋਸਤੋ, ਇੱਥੇ ਕੀਤਾ ਤੇ ਘੜੀਸ ਕੇ ਮੁੜ ਕੇ ਇੱਥੇ ਲੈ ਕੇ ਬੇਖੌਫ ਬੇਡਰ ਤੇ ਉਹਨੇ ਇੱਥੇ ਖਾਦਾ ਲਿਆ ਕੇ ਫਿਰ ਉਹਨੂੰ। ਤੇ ਦਸ ਕੁ ਦਿਨ ਹੋ ਚੁੱਕੇ ਨਾ ਡੈਥ ਹੋਈ ਨੂੰ।
ਹਾਂਜੀ।
ਠੀਕ ਹੈ, ਠੀਕ ਹੈ। ਹੁਣ ਚੱਲਦੇ ਹਾਂ ਅੱਗੇ। ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਦੋਸਤੋ ਵੀ ਕਿੰਨਾ ਖਤਰਨਾਕ ਇਹ ਏਰੀਆ ਆ। ਵਾਕਈ ਹੀ ਆਪਣੇ ਪੰਜਾਬ ਦੇ ਏਰੀਏ ਦੇ ਵਿੱਚ ਬਾਘ ਕਹਿ ਲਈਏ, ਲੈਪੜ ਕਹਿ ਲਈਏ, ਆਪਾਂ ਆਮ ਬੋਲਚਾਲ ਭਾਸ਼ਾ 'ਚ ਕਹਿ ਦਿੰਦੇ ਆ ਸ਼ੇਰ ਕਹਿ ਦਿੰਦੇ ਆ ਲੋਕ, ਤੇ ਲੈਪੜ ਤੇਂਦੂਆ ਜ਼ਰੂਰ ਹੈਗੇ ਆਪਣੇ ਇੱਥੇ।
ਹੂੰ ਹੂੰ ਬੱਚਾ ਲੱਗਦਾ ਮੈਨੂੰ।
ਬਾਕੀ ਆਹ ਹੈਗਾ ਹੈ ਜੀ, ਜਿੱਦਾਂ ਬਜ਼ੁਰਗਾਂ ਨੇ ਦੱਸਿਆ, ਇਹ ਤੇਂਦੂਏ ਦਾ ਬੱਚਾ ਹੈ ਜੀ।
ਤੇ ਗਰਮੀ ਦੇ ਨਾਲ ਬਜ਼ੁਰਗ ਕਹਿੰਦੇ ਮਰ ਗਿਆ।
ਪਾਣੀ ਤੇ ਆ ਗਿਆ।
ਇਹਨਾਂ ਨੇ ਸਾਈਡ ਨਾਲ ਸਾਈਡ ਨੂੰ ਕਰ ਦਿੱਤਾ। ਪਿਆਸ ਦੇ ਨਾਲ ਇਹ ਜਿਹੜਾ ਤੇਂਦੂਏ ਦਾ ਬੱਚਾ ਆ, ਇਹ ਮਰ ਗਿਆ। ਇਹ ਤੋਂ ਸਾਬਤ ਹੁੰਦਾ ਆ, ਪੂਛ ਵੀ ਤੁਸੀਂ ਦੇਖ ਸਕਦੇ ਹੋ, ਇਹ ਤੋਂ ਸਾਬਤ ਹੁੰਦਾ ਆ ਵੀ ਉਹੀ ਆ ਤੇਂਦੂਏ ਇੱਥੇ ਹੈਗੇ ਆ।
ਪੂਛ ਵੀ ਦੇਖੋ, ਇਹ ਉਹੀ ਹੈ।
ਇਹ ਪਿਆਸ ਦੇ ਨਾਲ ਦੋਸਤੋ ਮਰ ਗਿਆ। ਨੇਚਰ ਆ, ਹੁਣ ਆਪਾਂ ਕਰ ਵੀ ਕੀ ਸਕਦੇ ਆ, ਇਹ ਕੁਦਰਤ ਆ। ਆਜੋ, ਨੇਚਰ ਆ ਇਹ, ਨੇਚਰ ਦੇ ਵਿੱਚ ਸਭ ਕੁਝ ਹੋ ਸਕਦਾ ਆ। ਤੁਹਾਨੂੰ ਪਹਿਲੀ ਵਾਰੀ ਆਪਾਂ ਦਿਖਾ ਰਹੇ ਆ ਤੇਂਦੂਏ ਦਾ ਬੱਚਾ।
ਇਹ ਪਤਾ ਨੀ ਪਾਣੀ ਦੀ ਵਜ੍ਹਾ ਨਾਲ ਮਰੇ ਜਾਂ ਕਿੱਦਾਂ।
ਇਹ ਉਹ ਏਰੀਆ ਆ ਜਿੱਥੇ ਜਿਹੜਾ ਤੇਂਦੂਆ ਆ ਉਹ ਘੁੰਮਦਾ ਆ ਸ਼ਾਮ ਨੂੰ ਤੇ ਸਵੇਰੇ ਸਵੇਰੇ, ਜਿੱਦਾਂ ਕਿ ਬਜ਼ੁਰਗਾਂ ਨੇ ਦੱਸਿਆ। ਹਾਂਜੀ।
ਤੇ ਪਸ਼ੂ ਜੋ ਆ ਚੱਲ ਜਾਂਦੇ ਘਰ ਨੂੰ। ਇਹ ਇਹ ਫਿਰ ਨਾ ਇੱਥੇ ਘੁੰਮਦਾ ਫਿਰਦਾ, ਫਿਰ ਆਵਾਜ਼ਾਂ ਦਿੰਦਾ।
ਹੂੰ ਹੂੰ
ਇਹ ਜੰਗਲੀ ਜਾਨਵਰਾਂ ਨੂੰ ਢਾਂਦਾ ਇਹ, ਜਿੱਦਾਂ ਹੁਣ ਸਾਂਭਰ ਖਾਧਾ ਇਹਨੇ।
ਠੀਕ ਹੈ ਜੀ। ਸਾਂਬਰ ਖਾਧਾ ਜਿੱਦਾਂ ਹਨਾ।
ਹਾਂਜੀ, ਇਹਨਾਂ ਨੂੰ ਦੌੜਾਉਂਦਾ ਇਹ, ਔਰ ਨੱਠ ਕੇ ਪ- ਪ- ਜਾਨਵਰ ਜਿਹੜਾ ਲੁੱਕ ਕੇ ਪਿੰਡ ਵਾਲਾ ਪਾਸੇ ਨੂੰ ਆਉਂਦਾ, ਪਿੰਡਾਂ 'ਚ ਵੀ ਪੈ ਜਾਂਦਾ ਇਹ।
ਨਹੀਂ ਤੋਂ ਇਹਨਾਂ ਨੇ ਬਜ਼ੁਰਗਾਂ ਨੇ ਦੱਸਿਆ ਵੀ ਆਹ ਏਰੀਆ ਦੇ ਵਿੱਚ ਜਿਹੜਾ ਆਹ ਤੁਸੀਂ ਏਰੀਆ ਦੇਖ ਰਹੇ ਹੋ, ਇੱਥੋਂ ਤੇਂਦੂਆ ਕਈ ਵਾਰੀ ਆਇਆ ਆ। ਇਹਨਾਂ ਨੇ ਪੈੜਾਂ ਦੇ ਨਿਸ਼ਾਨ ਇੱਧਰੋਂ ਦੇਖੇ ਆ ਵੀ ਇੱਧਰੋਂ ਤੇਂਦੂਆ ਆਉਂਦਾ ਆ। ਤੇ ਹੁਣ ਬਜ਼ੁਰਗ ਸਾਨੂੰ ਲੈ ਕੇ ਚੱਲੇ ਆ ਇੱਕ ਹੋਰ ਜਗ੍ਹਾ ਤੇਂਦੂਏ ਦੀ, ਜਿੱਥੇ ਉਹਨੂੰ ਇਹਨਾਂ ਨੇ ਆਉਂਦੇ ਜਾਂਦੇ ਦੇਖਿਆ ਵੀ, ਇਹਦਾ ਪੈੜਾਂ ਵੀ ਦੇਖੀਆਂ।
ਇੱਧਰ ਨੂੰ ਗਿਆ।
ਤੇ ਹੁਣ ਇਸ ਸਾਈਡ ਤੇ ਆਪਾਂ ਨੂੰ ਪੱਕਾ ਨਜ਼ਰ ਆ ਸਕਦਾ ਬਜ਼ੁਰਗੋ?
ਨਹੀਂ ਨਹੀਂ, ਫਿਰ ਨਹੀਂ ਮਿਲਣਾ ਉਹ। ਪਤਾ ਨਹੀਂ ਕਿੱਥੇ ਬੈਠੇ ਆ ਹੁਣ, ਠੰਡੀ ਛਾਂ 'ਚ ਉਹ, ਜਾਂ ਜਾਨਵਰਾਂ ਦਾ ਲੱਗੇ ਹੋਣਾ।
ਹਾਂ ਹਾਂ ਫਿਰ ਅੱਛਾ, ਠੰਡੀ ਛਾਂ 'ਚ ਕਿਤੇ ਲੁਕਿਆ ਹੋਣਾ ਹਨਾ।
ਜਾਨਵਰ ਵੀ ਸਭ, ਹਰ ਜਾਨਵਰ ਇਸ ਵੇਲੇ ਠੰਡ ਗਰਮੀ ਨਾਲ।
ਤੇ ਆਹ ਟਾਈਮ ਫਿਰ ਉਹਦਾ ਸ਼ਿਕਾਰ ਕਰਨ ਦਾ,
ਇਹ ਹੁਣ ਚੱਲਣਾ, ਹੁਣ ਸਾਰੀ ਰਾਤ ਚਲੇ ਜਾਣਾ।
ਸਾਰੀ ਰਾਤ ਉਹਦਾ ਸ਼ਿਕਾਰ ਕਰਨ ਦਾ ਟਾਈਮ ਹੈ ਨਾ।
ਹਾਂਜੀ ਹਾਂਜੀ
ਠੀਕ ਹੈ, ਠੀਕ। ਤੇ ਦੋਸਤੋ, ਸ਼ਾਮ ਦਾ ਟਾਈਮ ਆ, ਇਹ ਟਾਈਮ ਉਹਦਾ ਸ਼ਿਕਾਰ ਕਰਨ ਦਾ।
ਹੂੰ।
ਤੇ ਆਪਾਂ ਹੁਣ ਕੋਸ਼ਿਸ਼ ਕਰ ਰਹੇ ਹਾਂ, ਜਿੱਦਾਂ ਹੁਣ ਤੁਹਾਨੂੰ ਪਿੱਛੇ ਆਪਾਂ ਲੈਪੜ ਦਾ ਬੱਚਾ ਵੀ ਦਿਖਾਤਾ, ਉਹਦੇ ਇਹਨਾਂ ਨੇ ਨਿਸ਼ਾਨੀਆਂ ਵੀ ਦੱਸੀਆਂ, ਪੂਛ ਉਹਦੀ ਕਿੱਡੀ ਲੰਬੀ ਸੀਗੀ ਤੇ ਰੀੜ੍ਹ ਦੀ ਹੱਡੀ ਤੇ ਦੰਦ ਵਗੈਰਾ ਵੀ ਦਿਖਾਏ।
ਹਾਂ,
ਤੇ ਤੁਸੀਂ ਕਦੋਂ ਦੇਖਿਆ ਸੀ ਉਹ ਲੈਪੜ ਦਾ ਬੱਚਾ?
ਮੈਂ ਕੱਲ੍ਹ ਦੇਖਿਆ।
ਅੱਛਾ, ਕੱਲ੍ਹ ਦੇਖਿਆ ਸੀ ਨਾ।
ਕੱਲ੍ਹ ਦੇਖਿਆ, ਮੈਂ ਤਾਂ ਆਇਆ ਘੁੰਮਣ, ਦੇਖਿਆ ਤਾਂ ਮੈਂ ਸੋਚਿਆ ਗੋਹ ਗਾ ਹੋਈ, ਲੇਕਿਨ ਇਹ ਤਾਂ ਮੈਂ ਫਿਰ ਅੰਦਾਜ਼ੇ ਨਾਲ ਹੀ ਮੈਂ ਦੱਸਿਆ ਤੁਹਾਨੂੰ।
ਹੂੰ ਹੂੰ ਠੀਕ ਹੈ, ਠੀਕ ਹੈ। ਤੇ ਹੁਣ ਅਸੀਂ ਇੰਨੇ ਜਾਣੇ ਇਕੱਠੇ ਹੋ ਗਏ ਆ, ਤੁਸੀਂ ਦੇਖ ਸਕਦੇ ਆ, ਨਾਲ ਬਾਬਾ ਜੀ ਆ ਸਾਡੇ ਨਾਲ, ਦੋ ਬਜ਼ੁਰਗ ਆ ਗਏ ਆ, ਤੇ ਅਸੀਂ ਇੰਨੇ ਮੈਂਬਰ ਇਕੱਠੇ ਹੋਣ ਦਾ ਮਕਸਦ ਸਾਡਾ ਇਹ ਹੈ ਕਿਉਂਕਿ ਇੱਥੇ ਇਕੱਲੇ ਆਉਣਾ ਖਤਰਨਾਕ ਆ। ਅੱਗੇ ਤੁਸੀਂ ਦੇਖ ਲਓ ਏਰੀਆ ਕਿੰਨਾ ਖਤਰਨਾਕ ਅੱਗੇ ਹੁੰਦਾ ਜਾ ਰਿਹਾ, ਰਸਤਾ ਦੇਖ ਲਓ ਤੁਸੀਂ। ਚੱਲ ਪਏ ਆ ਜੀ ਆਪਾਂ ਅੱਗੇ।
ਇਹ ਸਾਂਭਰ ਦੀਆਂ ਪੈੜਾਂ ਦੇਖੋ ਜੀ।
ਅੱਛਾ ਜੀ, ਇਹ ਸਾਂਭਰ ਦੀਆਂ ਪੈੜਾਂ ਜੀ।
ਹਾਂਜੀ ਹਾਂਜੀ।
ਇਹ ਦੇਖੋ ਜੀ, ਹੁਣ ਬਜ਼ੁਰਗਾਂ ਨੇ ਦੱਸਿਆ ਇਹ ਸਾਂਭਰ ਦੇ ਪੈਰਾਂ ਦੇ ਨਿਸ਼ਾਨ ਆ। ਤੇ ਇਹ ਤਾਂ ਬਜ਼ੁਰਗੋ ਦੇਖਣ ਨੂੰ ਤਾਜ਼ੇ ਲੱਗਦੇ ਆ।
ਤਾਜ਼ੇ ਤਾਜ਼ੇ ਹੁਣੇ ਗਿਆ ਇਹ।
ਅੱਛਾ, ਤਾਜ਼ੇ ਇੱਧਰ ਨੂੰ ਗਿਆ ਨਾ ਹੁਣੇ। ਹੋ ਸਕਦਾ ਹੈ ਦੋਸਤੋ ਵੀ ਜਿੱਦਾਂ ਬਜ਼ੁਰਗਾਂ ਨੇ ਦੱਸਿਆ ਵੀ ਸਾਂਭਰ ਦੇ ਪੈਰਾਂ ਦੇ ਨਿਸ਼ਾਨ ਆ, ਹੋ ਸਕਦਾ ਆ ਵੀ ਉਹਦੇ ਮਗਰ ਲੈਪੜ ਲੱਗਾ ਹੋਵੇ, ਕਿਉਂਕਿ ਸਾਂਭਰ ਜਿਹੜਾ ਜਾਨਵਰ ਆ ਉਹ ਜੰਗਲ ਦਾ ਜਾਨਵਰ ਰਹਿਣ ਵਾਲਾ, ਉਹਨੂੰ ਪਹਿਲਾਂ ਪਤਾ ਲੱਗ ਜਾਂਦਾ ਤੇਂਦੂਏ ਬਾਰੇ।
ਹਾਂਜੀ।
ਹੋ ਸਕਦਾ ਉਹਨੂੰ ਪਤਾ ਲੱਗ ਗਿਆ ਹੋਵੇ ਤਾਂ ਇੱਥੋਂ ਭੱਜ ਕੇ ਗਿਆ ਹੋਵੇ, ਨਿਸ਼ਾਨ ਭੱਜਣ ਦੇ ਆ। ਹੋ ਸਕਦਾ ਐ ਨੂੰ ਭੱਜ ਕੇ ਤੇਂਦੂਏ ਤੋਂ ਡਰ ਕੇ ਗਿਆ ਹੋਵੇ। ਇਦਾਂ ਹੋ ਸਕਦਾ ਬਜ਼ੁਰਗੋ ਵੀ ਤੇਂਦੂਏ ਤੋਂ ਡਰ ਕੇ ਗਿਆ ਹੋਵੇ?
ਹਾਂਜੀ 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 ਹਾਂਜੀ।
ਹਾਂ, ਠੀਕ ਆ। ਹੁਣ ਆਪਾਂ ਅੱਗੇ ਜਾ ਰਹੇ ਹਾਂ ਜੀ ਤੇ ਆ ਇੱਕ ਜਾਨਵਰ ਹੋਰ ਦਿਸਿਆ, ਇਹ ਵੀ ਵਾਪਸ ਜਾ ਰਿਹਾ, ਇਹ ਵੀ ਵਾਪਸ ਪਿੰਡ ਵੱਲ ਨੂੰ ਜਾ ਰਿਹਾ।
ਜਾ ਰਿਹਾ।
ਦੇਖ ਲਓ, ਸਾਹਨ ਵੀ ਡਰਦਾ ਹੋਇਆ। ਤੇ ਹੁਣ ਅੱਗੇ ਜਾ ਰਹੇ, ਅੱਗੇ ਦੇਖੋ ਕਿੰਨਾ ਖਤਰਨਾਕ ਏਰੀਆ ਇਹ ਹੋ ਗਿਆ ਆ। ਸਾਂਭਰ ਮਿਲ ਗਿਆ ਸਾਨੂੰ ਤੇ ਉਹ ਦਿਖਾਉਣੇ ਆ ਤੁਹਾਨੂੰ। ਉਹ ਸਾਹਮਣੇ ਤੁਸੀਂ ਦੇਖ ਰਹੇ ਆ, ਲਾਗਿਓਂ ਜਾ ਕੇ ਦਿਖਾਉਣੇ ਆ। ਇਹ ਇੱਕ ਹੋਰ ਸਾਂਭਰ ਸਾਨੂੰ ਸ਼ਿਕਾਰ ਕੀਤਾ ਹੋਇਆ ਮਿਲ ਗਿਆ। ਕਾਫੀ ਟਾਈਮ ਹੋ ਗਿਆ, ਜਿੱਦਾਂ ਬਜ਼ੁਰਗਾਂ ਨੇ ਦੱਸਿਆ। ਬਜ਼ੁਰਗੋ, ਦੱਸਿਓ ਜਰਾ ਇਹਦੇ ਬਾਰੇ ਮਾੜਾ ਜਿਹਾ। ਤੁਸੀਂ ਆ ਸਾਹਮਣੇ ਦੇਖ ਰਹੇ ਆ ਕਿ ਕਾਫੀ ਟਾਈਮ, ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਮਹੀਨਾ, ਹਾਂਜੀ, ਇਹਨੂੰ ਹੋ ਗਿਆ ਮਹੀਨਾ ਕੁ।
ਅੱਛਾ, ਮਹੀਨਾ ਕੁ ਹੋ ਗਿਆ ਨਾ। ਬਜ਼ੁਰਗ ਦੱਸ ਰਿਹਾ ਵੀ ਇਹਨੂੰ ਮਹੀਨਾ ਕੁ ਹੋ ਗਿਆ ਸ਼ਿਕਾਰ ਕੀਤੇ ਨੂੰ। ਤੁਸੀਂ ਦੇਖ ਸਕਦੇ ਆ ਕਿੱਦਾਂ ਸਿਰਫ ਤੇ ਸਿਰਫ ਉਹਦੀ ਖਾਲੀ ਬਚ ਗਈ ਆ ਥੋੜੀ ਜੀ, ਸਿਰਫ ਖਾਲੀ ਬਚ ਗਈ ਥੋੜੀ ਜੀ ਤੇ ਬਾਕੀ ਸਾਰਾ ਖਾ ਲਿਆ ਆ।
ਹੱਡੀਆਂ ਵੀ ਹੁੰਦੀਆਂ ਨੇ।
ਇੱਧਰ ਇਹਦੀ ਜਿਹੜੀ ਆ ਉਹ ਖੋਪੜੀ ਪਈ ਆ, ਆ ਤੁਸੀਂ ਦੇਖ ਲਓ, ਆ ਸਿੰਗ ਆ ਉਹਦੇ। ਦੇਖੋ ਕਿੱਦਾਂ ਬੁਰੀ ਹਾਲਤ ਕਰ ਦਿੱਤੀ। ਕਦੋਂ ਸ਼ਿਕਾਰ ਕੀਤਾ, ਕਿੱਦਾਂ ਸ਼ਿਕਾਰ ਕੀਤਾ ਹੋਊਗਾ। ਤੇ ਇਹ ਸ਼ਿਕਾਰ ਜਿੱਦਾਂ ਬਜ਼ੁਰਗਾਂ ਨੇ ਦੱਸਿਆ, ਉਹ ਸਾਹਮਣੇ ਤੁਸੀਂ ਪਹਾੜੀ ਦੇਖ ਰਹੇ ਆ, ਇਸ ਪਹਾੜੀ ਤੋਂ ਸ਼ਿਕਾਰ ਕੀਤਾ ਉਹਦਾ। ਤੇ ਆਹ ਸਾਹਮਣੇ ਤੁਹਾਨੂੰ ਆਪਾਂ ਸਾਂਭਰ ਦਿਖਾ ਰਹੇ ਆ, ਜਿਹੜੀ ਕਿ ਨਿਸ਼ਾਨੀ ਆ, ਜਿਹੜਾ ਕਿ ਨਿਸ਼ਾਨੀ ਆ ਵੀ ਇੱਥੇ ਲੈਪੜ ਵਗੈਰਾ ਹੈਗੇ ਆ। ਸੋ ਤੁਸੀਂ ਸਾਡੀ ਵੀਡੀਓ ਦੇਖਣ ਤੋਂ ਬਾਅਦ ਇਹ ਨਾ ਸੋਚੋ ਵੀ ਇੱਥੇ ਆ ਜਾਓਗੇ। ਅਸੀਂ ਤਾਂ ਪੂਰੀ ਸਿਕਿਉਰਿਟੀ ਦੇ ਨਾਲ ਆਏ ਆ, ਪੂਰਾ ਆਪਣਾ ਰਿਸਕ ਲੈ ਕੇ ਆਏ ਆ।
ਇੰਨਾ ਫਾਲਦਾ ਜਿੰਨਾ
ਤੇ ਮੈਂ ਤੁਹਾਨੂੰ ਸਲਾਹ ਨਹੀਂ ਦਊਂਗਾ ਇੱਥੇ ਆਉਣ ਦੀ। ਤੁਸੀਂ ਦੇਖ ਸਕਦੇ ਆ ਕਿੰਨੇ ਜਗ੍ਹਾ ਤੇ ਆਪਾਂ ਤੁਹਾਨੂੰ ਸਾਂਭਰ ਵਗੈਰਾ ਜਿਹੜਾ ਸ਼ਿਕਾਰ ਕੀਤਾ ਹੋਇਆ ਤੇਂਦੂਏ ਦੁਆਰਾ, ਉਹ ਕਿੰਨੇ ਆਪਾਂ ਤੁਹਾਨੂੰ ਏਰੀਆ ਦਿਖਾਤੇ। ਬਹੁਤ ਖਤਰਨਾਕ ਏਰੀਆ ਆ ਤੇ ਤੁਸੀਂ ਆਲੇ ਦੁਆਲੇ ਦੇਖੋ ਕਿੰਨਾ ਖਤਰਨਾਕ ਇਹ ਏਰੀਆ। ਇਕੱਲੇ ਨੇ ਸ਼ਿਕਾਰ ਕੀਤਾ ਹੋਊਗਾ ਕਿ ਜਾਂ ਪੂਰੀ ਫੈਮਿਲੀ?
ਫੈਮਿਲੀ ਵੀ ਹੋ ਸਕਦੀ ਹੈ, ਜੇ ਬਾਘਣੀ ਨੇ ਕੀਤਾ ਤਾਂ ਫਿਰ ਬੱਚੇ ਹੋਣੇ ਨਾਲ।
ਅੱਛਾ, ਬਾਘ ਵੀ ਹੋ ਸਕਦਾ ਹੈ ਨਾ?
ਬਾਘ ਦੇ ਨਾਲ ਬੱਚੇ ਨਹੀਂ ਹੁੰਦੇ, ਬਾਘਣੀ ਨਾਲ ਬੱਚੇ ਹੁੰਦੇ ਆ।
ਬਾਘ ਦੇ ਨਾਲ ਨਹੀਂ ਹੁੰਦੇ, ਬਾਗਣੀ ਨਾ ਹੁੰਦੇ ਆ।
ਹਾਂ, ਬਾਘ ਨਾਲ ਹੀ, ਬਾਘ ਇਕੱਲਾ ਹੀ ਘੁੰਮਦਾ। ਬਾੜ ਹੈ ਉਹ ਭਾਰੀ ਪੈੜ ਹੈ, ਜਿਹੜੀ ਬਾਘਣੀ ਉਹਦੀ ਛੋਟੀ ਪੈੜ ਹੈ ਉਹਦੇ ਨਾਲੋਂ।
ਠੀਕ ਆ,
ਬੱਚੇ ਜਿਹੜੇ ਉਹ ਬਿਲਕੁਲ ਕਤੂਰੂ ਵਾਲੇ ਪੈੜ ਹੁੰਦੀ ਉਹਨਾਂ ਦੀ।
ਬੋਲ ਕੇ ਜਿੱਦਾਂ ਆਪਾਂ ਪਿੱਛੇ ਬੋਡੀ ਦੇਖ ਕੇ ਆਏ ਆ ਤੇਂਦੂਏ ਦੀ, ਹੈ ਨਾ?
ਹਾਂ, ਨਿੱਕੇ ਨਿੱਕੇ, ਹਾਂ, ਨਿੱਕੇ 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 ਪੈੜ।
ਠੀਕ ਹੈ, ਠੀਕ ਹੈ।
ਅਚਾਨਕ ਸਾਨੂੰ ਕਿਸੇ ਜਾਨਵਰ ਦੀ ਆਵਾਜ਼ ਆਈ ਜੋ ਕਿ ਡਰ ਕੇ ਭੱਜ ਰਿਹਾ ਸੀ। ਸਾਹਮਣੇ ਬਾਬਾ ਜੀ ਨੇ ਆਵਾਜ਼ ਸੁਣੀ।
ਸਾਨੂੰ ਆਵਾਜ਼ ਆ ਰਹੀ ਸੀ ਪਹਾੜੀ ਬੱਕਰੇ ਦੀ, ਤੇ ਹੋ ਸਕਦਾ ਆ ਬਜ਼ੁਰਗੋ ਜਿੱਦਾਂ ਆਵਾਜ਼ ਆ ਰਹੀ ਆ ਉਹਦੀ, ਹੋ ਸਕਦਾ ਵੀ ਮਗਰ ਤੇਂਦੂਆ ਲੱਗਾ ਹੋਵੇ।
ਹਾਂਜੀ ਹਾਂਜੀ, ਹੋ ਸਕਦਾ ਤੈਨੂੰ ਲੱਗਿਆ ਹੋਵੇ ਮਗਰ। ਹੁਣ
ਤੇ ਇਸ ਟਾਈਮ ਮਤਲਬ ਕਿਉਂ ਨਿਕਲਿਆ ਹੋਊਗਾ ਬਾਹਰ ਫਿਰ?
ਪਾਣੀ ਪੀਣ, ਪਾਣੀ ਪੀਣ।
ਅੱਛਾ, ਪਾਣੀ ਵੀ ਪੀਣ ਵਾਸਤੇ
ਸਾਰਾ ਜਾਨਵਰ ਜਿਹੜਾ ਲੁਕਿਆ ਪਿਆ, ਹੁਣ ਸਾਰਾ ਦਿਨ ਧੁੱਪ ਰਹੀ ਆ, ਹੁਣ ਪਾਣੀ ਇੱਥੇ ਲਾਗੇ ਹੈ ਨਹੀਂ, ਪਾਣੀ ਉਹ ਥੱਲੇ ਮਿਲਣਾ ਇਹਨੂੰ।
ਥੱਲੇ ਮੈਣਾ ਤੇ ਉੱਥੇ ਪਾਣੀ ਪੀਣ ਜਾਣਾ ਉਹਨਾਂ, ਤੇਂਦੂਆ ਵੀ ਜਾਂਦਾ, ਬਾਘ ਵੀ ਜਾਂਦਾ ਤੇ ਬਾਕੀ ਸਾਰੇ, ਤੇ ਉਦੋਂ ਹੀ ਸ਼ਿਕਾਰ ਕਰਦਾ ਉਹ।
ਪਾਣੀ ਪੀਣ ਜਾਣਾ ਜਾਣਾ। ਹਾਂ, ਚੱਲ ਸਭ ਜਾਂਦੇ, ਸਭ ਜਾਂਦੇ, ਸਭ ਜਾਨਵਰ ਪਾਣੀ ਤੇ ਆਉਂਦਾ, ਔਰ ਉਹ ਸ਼ਿਕਾਰ ਕਰਦੇ ਆ।
ਸੋ ਦੋਸਤੋ, ਬਹੁਤ ਖਤਰਨਾਕ ਇਹ ਏਰੀਆ। ਅਸੀਂ ਆਵਾਜ਼ ਵੀ ਤੁਹਾਨੂੰ ਕੋਸ਼ਿਸ਼ ਕੀਤੀ ਆ ਕੈਪਚਰ ਕਰਨ ਦੀ, ਹੁਣ ਇਹ ਨਹੀਂ ਪਤਾ ਆਈ ਕਿ ਨਹੀਂ ਆਵਾਜ਼, ਉਹ ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ ਵੀ ਵਿੱਚ ਆਵਾਜ਼ ਆਈ ਕਿ ਨਹੀਂ ਆਈ।
ਖਤਰਨਾਕ ਏਰੀਆ,
ਤੇ ਬਾਕੀ ਦੇਖੋ ਆਵਾਜ਼ਾਂ ਕਿੱਦਾਂ ਦੀਆਂ ਆ ਰਹੀਆਂ।
ਬੜੇ ਜੰਗਲੀ ਏਰੀਆ।
ਮੈਂ ਸਾਇਲੈਂਟ ਹੋਇਆ ਸੀ, ਬਾਕੀ ਤੁਸੀਂ ਦੇਖੋ ਆਵਾਜ਼ਾਂ ਕਿੱਦਾਂ ਦੀਆਂ ਆ ਰਹੀਆਂ। ਕੱਲੇ ਕੱਲੇ ਜਾਨਵਰ ਦੀ ਜਦੋਂ ਆਵਾਜ਼ ਆਉਂਦੀ ਆ ਤੇ ਉਹ ਤੋਂ ਇਹੀ ਪਤਾ ਲੱਗਦਾ ਆ ਵੀ ਤੇਂਦੂਆ ਆਉਂਦਾ ਆ। ਅਗਰ ਕੋਈ ਪੰਛੀ ਵਗੈਰਾ ਉੱਡਦੇ ਆ ਜਾਂ ਕੋਈ ਬੱਕਰੇ ਦੀ ਆਵਾਜ਼ ਆਉਂਦੀ ਆ ਜਾਂ ਸਾਂਭਰ ਦੀ ਵੀ ਆਵਾਜ਼ ਆਉਂਦੀ ਆ, ਉਹਦੀ ਵੀ ਬਹੁਤ ਲੰਬੀ ਆਵਾਜ਼ ਹੁੰਦੀ ਆ, ਤਾਂ ਇਹਦਾ ਮਤਲਬ ਇਹੀ ਹੁੰਦਾ ਵੀ ਕਿਤੇ ਨਾ ਕਿਤੇ ਤੇਂਦੂਆ ਹੈਗਾ ਆ। ਪੱਕੀ ਗੱਲ ਹੈ ਬਜ਼ੁਰਗੋ, ਹਨਾ? ਜਦੋਂ ਆਵਾਜ਼ਾਂ ਆਉਣ ਜਾਂ ਪੰਛੀ ਵਗੈਰਾ ਹਿਲਦੇ ਆ ਜਾਂ ਆਵਾਜ਼ਾਂ ਆਉਣ, ਤੇਂਦੂਆ ਲੱਗਾ ਹਨਾ ਮਗਰ, ਤੇ ਇਹ ਨਿਸ਼ਾਨੀ ਹੁੰਦੀ ਆ ਵੀ ਤੇਂਦੂਆ ਮਗਰ ਲੱਗਾ ਹੋਇਆ ਆ।
ਹਿੱਲਦੇ ਆ, ਤੇਂਦੂਆ ਲੱਗਿਆ ਹੁੰਦਾ।
ਤੇ ਹੁਣ ਅੱਗੇ ਚੱਲਦੇ ਆ, ਬਹੁਤ ਖਤਰਨਾਕ ਹੋ ਗਿਆ ਕੰਮ, ਆਵਾਜ਼ਾਂ ਵਗੈਰਾ ਬਹੁਤ ਆਉਣੀਆਂ ਚਾਲੂ ਹੋ ਗਈਆਂ ਆ, ਤੇ ਹੁਣ ਅੱਗੇ ਚੱਲਦੇ ਆ।
ਹਾਂ, ਟਾਈਮ ਵੀ ਮਤਾ ਹੋ ਗਿਆ।
ਕਰਦੇ ਆ ਜੀ ਵੀਡੀਓ ਦੀ ਸਮਾਪਤੀ। ਆਹ ਸਬੂਤ ਆ ਤੁਹਾਡੇ ਸਾਹਮਣੇ ਵੀ ਆਪਣੇ ਪੰਜਾਬ ਦੇ ਏਰੀਏ ਦੇ ਵਿੱਚ ਵੀ ਤੇਂਦੂਏ, ਲੈਪੜ, ਜਿੱਦਾਂ ਬਜ਼ੁਰਗਾਂ ਨੇ ਸਾਨੂੰ ਦੱਸਿਆ ਵੀ ਹੈਗੇ ਆ। ਅਸੀਂ ਤੁਹਾਡੇ ਤੋਂ ਇਸ ਗੱਲ ਦੀ ਮਾਫੀ ਚਾਹੁੰਦਾ ਮੈਂ ਵੀ ਤੁਹਾਨੂੰ ਮੈਂ ਵਾਅਦੇ ਦੇ ਅਨੁਸਾਰ ਤੇਂਦੂਆ ਨਹੀਂ ਦਿਖਾ ਸਕਿਆ, ਪਰ ਉਹਦੇ ਸਬੂਤ ਤੇ ਲੈਪੜ ਦਾ ਬੱਚਾ ਆਪਾਂ ਤੁਹਾਨੂੰ ਦਿਖਾ ਚੁੱਕੇ ਆ। ਬਾਕੀ ਬਜ਼ੁਰਗਾਂ ਨੇ ਜਿੱਦਾਂ ਸਾਨੂੰ ਦਿਖਾਇਆ, ਜਿੰਨਾ ਇਹਨਾਂ ਨੇ ਐਫਰਟ ਕੀਤਾ ਸਾਡੇ ਵਾਸਤੇ, ਅਸੀਂ ਲੇਟ ਵੀ ਆਏ, ਨਾ ਦਿਖਾਉਣ ਦਾ ਕਾਰਨ ਇਹੀ ਆ ਵੀ ਅਸੀਂ ਲੇਟ ਆਏ ਆ, ਤੇ ਬਜ਼ੁਰਗਾਂ ਨੇ ਵੀ ਦੱਸਿਆ ਵੀ ਕਾਫੀ ਸਮਾਂ ਹੋ ਗਿਆ, ਹੁਣ ਸਾਨੂੰ ਜਾਣਾ ਪੈਣਾ ਆ। ਤੁਹਾਡੇ ਕੋਲੋਂ ਆਪਾਂ ਮਾਫੀ ਮੰਗਦੇ ਆ ਵੀ ਤੁਹਾਨੂੰ ਦਿਖਾ ਨਹੀਂ ਸਕੇ, ਪਰ ਤੁਹਾਨੂੰ ਸਬੂਤ ਆਪਾਂ ਪੂਰੇ ਦੇ ਦਿੱਤੇ ਵੀ ਹੈਗੇ ਆ। ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ, ਬਾਬਾ ਜੀ ਦਾ ਧੰਨਵਾਦ, ਇਹ ਨਾਲ ਆਏ ਸਾਡੇ ਸੇਫਟੀ ਵਾਸਤੇ। ਤੁਸੀਂ ਦੇਖੋ ਕਿੰਨਾ ਆਵਾਜ਼ਾਂ ਆ ਰਹੀਆਂ ਆ। ਸੋ ਹੁਣ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਨਾ ਆ, ਸ਼ੇਅਰ ਜ਼ਰੂਰ ਕਰਨਾ ਤਾਂ ਕਿ ਪਤਾ ਲੱਗੇ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਆ ਵੀ ਪੰਜਾਬ ਦੇ ਏਰੀਏ ਦੇ ਵਿੱਚ ਬਾਘ ਨਹੀਂ ਹੈਗੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਬਜ਼ੁਰਗੋ, ਬਾਬਾ ਜੀ ਦਾ ਵੀ ਬਹੁਤ ਬਹੁਤ ਸ਼ੁਕਰੀਆ, ਤੁਹਾਡਾ ਵੀ ਸ਼ੁਕਰੀਆ ਜੀ। ਤੇ ਹੁਣ ਕਰਦੇ ਆ ਵੀਡੀਓ ਦੀ ਸਮਾਪਤੀ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਨਾ ਤੇ ਹੁਣ ਨੈਕਸਟ ਵੀਡੀਓ 'ਚ ਤੁਹਾਨੂੰ ਮਿਲਾਂਗੇ।